ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦਾ ਮਾਣਮੱਤਾ ਨਗਰ, ਪਿੰਡ ਕੋਟ ਸਦਰ ਖਾਂ। ਕੋਟ ਸਦਰ ਖਾਂ ਪਿੰਡ ਆ ਜਿਹੜਾ ਮਿੱਤਰੋ, ਇਹ ਕੋਟ ਈਸੇ ਖਾਂ ਤੋਂ ਜਦੋਂ ਆਪਾਂ ਮੋਗੇ ਵਾਲੀ ਸਾਈਡ ਨੂੰ ਦੂਰੀ ਤੇ ਇੱਕ ਧਰਮਕੋਟ ਵਾਲੀ ਸਾਈਡ ਨੂੰ ਹਨਾ ਵੀਰੇ, ਇਹ ਧਰਮਕੋਟ ਰੋਡ ਹੀ ਆ ਗਿਆ।
ਹਾਂਜੀ,
ਕੋਟ ਈਸੇ ਖਾਂ ਤੋਂ ਧਰਮਕੋਟ ਰੋਡ ਦੇ ਉੱਤੇ ਇਹ ਪਿੰਡ ਪੈਂਦਾ ਵਾ ਮਿੱਤਰੋ। ਕੋਟ ਈਸੇ ਖਾਂ ਵਾਲੇ ਪਾਸੇ ਤੋਂ ਆਪਾਂ ਅੱਠ ਦਸ ਕਿਲੋਮੀਟਰ ਦੀ ਦੂਰੀ ਤੈਅ ਕਰਦੇ ਆ, ਕੋਟ ਸਦਰ ਖਾਂ ਪਿੰਡ ਦਾ ਗੇਟ ਆਉਂਦਾ ਵਾ ਮਿੱਤਰੋ। ਤੇ ਉਸ ਪਿੰਡ ਦੇ ਵਿੱਚ ਇੱਕ ਜਾਣਿਆ ਪਹਿਚਾਣਿਆ ਚਿਹਰਾ, ਛੋਟੀ ਉਮਰ ਦੇ ਵਿੱਚ ਵੱਡੀਆਂ ਮਾਰਨਾ ਮੱਲਾਂ ਮਾਰਨ ਵਾਲਾ ਭਰਾ ਸਾਡਾ ਸੋਨੂੰ ਵੀਰ ਦੇ ਕੋਲੇ ਇਸ ਟਾਈਮ ਮੌਜੂਦ ਆ ਮਿੱਤਰੋ। ਦੋ ਜਾਨਵਰ ਬਾਈ ਦੇ ਕੋਲੇ ਵਿਕਾਊ ਆ, ਦੋਵੇਂ ਜਾਨਵਰ ਬਾਈ ਸੂਏ ਸਵਾਏ ਤਿਆਰ ਦੁੱਧ ਵਾਲੇ ਬੱਚਿਆਂ ਵਾਲੇ ਮਿਲਣਗੇ। ਕੰਡੇ ਲਾ ਕੇ ਦੁੱਧ ਮਿਲੂਗਾ, ਚੋ ਕੇ ਮਿਲੂਗਾ, ਤੇ ਜਿਹੜੀ ਗੱਲ ਹੋਊਗੀ ਉਹ ਹੰਡਰਡ ਪਰਸੈਂਟ ਤੁਹਾਨੂੰ ਜਿਹੜੀ ਵੀਡੀਓ ਦੇ ਵਿੱਚ ਮਿਲੂਗੀ। ਆਓ ਕਰਦੇ ਆ ਪਹਿਲਾਂ ਗੱਲਬਾਤ ਆਪਾਂ ਭਰਾ ਦੇ ਨਾਲ। ਸਤਿ ਸ਼੍ਰੀ ਅਕਾਲ ਸੋਨੂੰ ਬਾਈ, ਕੀ ਹਾਲ ਆ ਸੋਨੂੰ ਬਾਈ?
ਸਤਿ ਸ੍ਰੀ ਅਕਾਲ ਵੀਰ ਜੀ। ਬਹੁਤ ਵਧੀਆ ਵੀਰ ਜੀ, ਸਾਰੇ ਵਧੀਆ ਜੀ, ਕਿਰਪਾ ਮਾਲਕ ਦੀ।
ਸਿਹਤਾਂ ਤੇ ਪਰਿਵਾਰ ਬਾਈ? ਅੱਛਾ ਸੋਨੂੰ ਬਾਈ, ਵਪਾਰ ਦਾ ਕੰਮ ਆ ਹਨਾ, ਤੇ ਜਾਨਵਰ ਅੱਜ ਦੋ ਆ।
ਹਾਂਜੀ ਹਾਂਜੀ, ਵਪਾਰ ਦਾ। ਹਾਂਜੀ, ਦੋ ਆਈ, ਪਹਿਲਾਂ ਹੈਗੇ ਸੀ ਛੇ ਪਸ਼ੂ ਸੀਗੇ, ਚਾਰ ਵੇਚ ਗਏ।
ਚਲੋ ਸ਼ੁਕਰ ਆ ਬਾਈ, ਵਿਕਿਆ ਨਾਲੇ ਆਪਾਂ ਨੂੰ ਭਾਵ ਆ ਹਨਾ।
ਹਾਂਜੀ ਹਾਂਜੀ ਵੀਰ ਜੀ।
ਹਾਂ ਅੱਛਾ ਸੋਨੂੰ ਵੀਰੇ, ਆ ਵੱਡੀ ਮੈਂ ਆ ਜਿਹੜੀ, ਇਹਦੀ ਕੀ ਡਿਟੇਲ ਆ ਬਾਈ?
ਆ ਬਈ ਤੀਜਾ ਸੂਆ ਸੂਈ ਏ, ਨੀਲੀ ਦੀ ਮੈਂ ਆ।
ਜੀ ਜੀ
ਜੇ ਤਾਂ ਕੋਈ ਦੁੱਧ ਆਨਲਾਈਨ ਮੈਂ ਮੰਗਾਉਂਦਾ ਦਸ ਕਿਲੋ ਦੀ ਗਰੰਟੀ, ਜੇ ਕੋਈ ਘਰੇ ਆਵੇ ਬਾਰਾਂ ਕਿਲੋ।
ਠੀਕ ਆ ਵੀ ਜੇ ਕੋਈ ਐ ਤਸੱਲੀ ਤੇ ਮੰਗਾਉਂਦਾ ਫਿਰ ਦਸ ਕਿਲੋ, ਤੇ ਜੇ ਆਪਾਂ ਘਰੇ ਚੋਣ ਆਉਂਦਾ ਤੇ ਫਿਰ ਬਾਰਾਂ ਕਿਲੋ ਚਵਾ ਦੇ।
ਹਾਂ, ਗਰੰਟੀ। ਹਾਂ, ਮਗਰ ਕੱਟੀ ਆ ਜੀ।
ਕੱਟੀ ਕਿਹੜੀ ਆ ਗਈ ਵੀਰੇ ਸੋਨੂੰ ਬਾਈ ਦੀ?
ਆਵੇ ਉਰਲੀ ਆ ਜੀ।
ਉਰੇ ਇਹਨਾਂ ਦੇ ਬੱਚਿਆਂ ਦੇ ਬਣ ਕੱਪੜੇ ਕੁੱਪੜੇ ਠੰਡ ਬਣਾਈ ਹੈ।
ਉਹ ਬੰਨੇ ਆ ਜੀ, ਤੁਹਾਡੇ ਕਰਕੇ ਚੱਕਿਆ ਮੈਂ।
ਠੀਕ ਹੈ ਠੀਕ ਹੈ ਠੀਕ ਹੈ। ਆ ਜਾ ਸੋਨੂੰ ਬਾਈ, ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰੇ ਇਹਨੂੰ?
ਸੂਈ ਨੂੰ ਕੋਈ ਬਾਰਾਂ ਦਿਨ ਹੋ ਗਏ ਆ।
ਠੀਕ ਹੈ ਵੀਰੇ, ਚੋਣ ਕਿਵੇਂ ਲੱਗਾ ਸੋਨੂੰ ਬਾਈ?
ਹਾਂਜੀ ਹਾਂਜੀ। ਚੋਣ ਇੱਕ ਨੰਬਰ, ਭੂਰ ਛੱਟੇ ਥਣ ਦੀ ਗਰੰਟੀ ਆਪਣੀ ਹੋਵੇਗੀ, ਬਾਤ ਘੱਟ ਦੀ।
ਠੀਕ ਹੈ ਵੀਰੇ, ਬੱਚੇ ਲਾ ਦਈਏ, ਚਵਾਈ ਦਿਖਾ ਦੂਗੀ?
ਹਾਂਜੀ, ਜਿਵੇਂ ਮਰਜ਼ੀ ਕੋਈ ਬਹਿ ਜਾ ਥੱਲੇ, ਕੋਈ ਚੱਕਰ ਨਹੀਂ, ਕੋਈ ਲੇਖ ਨਹੀਂ।
ਬਸ ਠੀਕ ਹੈ, ਕੱਢੀ ਬਾਹਰੋਂ ਤੋਰੀ ਸੋਨੂੰ ਬਾਈ। ਲੈ ਵੀ ਮਿੱਤਰੋ, ਮੈਂ ਪੂਰੀ ਵੱਡੀ ਡਬਲ ਆ, ਦੁੱਧ ਵਾਲੇ ਬੰਦੇ ਦੇ ਫੁੱਲ ਕੰਮ ਦੀ ਮੈਂ ਆ, ਕਿਉਂਕਿ ਇਹੋ ਜੀ ਮੈਂ ਟਿਕਾਣੇ ਦੀ ਲੈ ਕੇ ਮਿੱਤਰੋ ਅੱਜ ਦੁੱਧ ਪੀਨੇ ਆ ਤਾਜੀ ਦਾ। ਦੁੱਧ ਪੀ ਕੇ ਤੋਕੜ ਗੱਭਣ ਚੈੱਕ ਪਾਸ ਹੋ ਜੇ, ਜਦੋਂ ਜਦੋਂ ਮੰਨ ਲਾ ਡਾਕਟਰ ਨੇ ਕਹਿਤਾ ਵੀ ਹਾਂ ਇਹ ਢਾਈਆਂ ਮਹੀਨਿਆਂ ਦੀ ਪਾਸ ਆ, ਉਦੋਂ ਵੀ ਇਹ ਅੱਜ ਵਾਲੇ ਭਾਅ ਦੇ ਨੇੜੇ ਵੱਜਣੀ ਆ, ਕਿਉਂਕਿ ਮੈਂ ਡਬਲ ਆ ਮਿੱਤਰੋ, ਬਾਡੀ ਬਣਤਰ ਵਾਲੀ ਮੈਂ ਆ, ਖੁੱਲੇ ਡੁੱਲੇ ਅੰਗਾ ਪੈਰਾਂ ਦੀ ਮੈਂ ਆ। ਲੈ ਵੀ ਪੁੱਤ ਗੁਰਦੀਪ ਸਿੰਘ ਦਾ ਲੇਵਾ ਜ਼ਰੂਰ ਦਿਖਾ ਦੇ, ਇਹਦੇ ਵਿੱਚ ਪਾਸਾ ਜਿਹਾ ਦਿਖਾਉਂਦੀ ਆ ਸੋਨੂੰ ਬਾਈ ਦੁੱਧ।
ਬਾਈ ਧਾਰਾਂ ਇੱਕੋ ਜਿਹੀਆਂ ਹੋਣਗੀਆਂ।
ਓਕੇ ਠੀਕ ਆ ਬਾਈ, ਚਵਾਈ ਚਵਾਈ ਲੱਗੀ ਐਨ ਵੜਦੀ ਆ ਹੈ।
ਮੈਂ ਬਾਈ ਧਾਰ ਦੀ ਭੂਰ ਛੱਟੇ ਦੀ ਗਰੰਟੀ ਆਪਣੀ, ਮੋਟੀ ਮੋਟੀ ਚਵਾਈ।
ਠੀਕ ਹੈ ਵੀਰੇ, ਠੀਕ ਹੈ। ਵਿਊਸ ਲੈ ਵੀ ਮਿੱਤਰੋ, ਬੱਚਾ ਦੇਣ ਲੱਗਾ ਵਾ ਲਾ, ਧਾਰਾ ਤੁਹਾਨੂੰ ਦਊਂਗਾ ਵਿਖਾ, ਤੁਹਾਡੀ ਤਸੱਲੀ ਦਊਂਗਾ ਕਰਾ। ਅਗਲੀ ਗੱਲਬਾਤ ਤੁਸੀਂ ਫਿਰ ਬਾਈ ਨਾਲ ਕਰ ਲਿਆ ਜੇ ਸੌਖੇ। ਆਜੋ ਆਪਾਂ ਲਾਉਣੇ ਬੱਚਾ ਮਿੱਤਰੋ, ਛੱਡਦੇ ਆ ਕਰਮ ਵਾਲੀ ਦੇ ਥੱਲੇ, ਪਸਮਾ ਕਰਾ ਕੇ ਤੁਹਾਨੂੰ ਧਾਰਾਂ ਵਿਖਾ ਦੇਣੀਆਂ ਆਪਾਂ। ਥੋੜਾ ਜਿਹਾ ਪੁੱਤ ਪਿੱਛੇ ਰਹੀ, ਤੇਰੇ ਤੋਂ ਡਰੂਗੀ ਕੈਮਰੇ ਦਾ ਉੱਪਰ ਆ ਜਿਹਾ ਕਰਦੀ ਆ।
ਜਿਵੇਂ ਮਰਜ਼ੀ। ਨਹੀਂ ਨਹੀਂ, ਜਿਵੇਂ ਮਰਜ਼ੀ ਕੋਈ ਬਹਿ ਜਾਏ।
ਹਾਂ ਨਹੀਂ ਠੀਕ ਹੈ ਸੋਨੂੰ ਬਾਈ, ਓਕੇ।
ਸੋਨੂੰ ਆਂਦਾ ਜੀ ਮੈਂ ਸੋਇਆ ਜਾਨਵਰ ਹੀ ਲੈਣਾ ਹਨਾ ਸੋਨੂੰ ਬਾਈ?
ਬਾਈ ਸੂਏ ਦਾ ਹੀ ਕੋਈ ਟੈਨਸ਼ਨ ਨਹੀਂ, ਕੋਈ ਫਿਕਰ ਨਹੀਂ, ਕੋਈ ਬਾਤ।
ਹਾਂ, ਚੋ ਕੇ ਸ਼ਾਮ ਨੂੰ ਅੰਦਰ ਸੋ ਜਾ ਜਾ ਕੇ ਟੌਰਾਂ ਨਾਲ ਹਨਾ, ਤੜਕੇ ਉੱਠ ਕੇ ਬਾਲਟੀ 'ਚ ਫਿਰ ਪਾਲਾ, ਸੂਣ ਵਾਲੇ ਦਾ ਪਤਾ ਕੋਈ ਨਹੀਂ ਰਾਤ ਨੂੰ ਕੀ ਰਿਜ਼ਲਟ ਆ ਜਾਣਾ।
ਸਹੀ ਗੱਲ। ਮੈਂ ਨਾ ਬਾਈ ਡਰ ਆਉਂਦਾ ਯਾਰ।
ਹਾਂ ਨਹੀਂ ਇਹ ਗੱਲ ਸੋਨੂੰ ਤੇਰੀ ਬਾਈ ਘੈਂਟ ਆ ਬਈ, ਸਹੀ ਗੱਲ ਆ, ਪਤਾ ਨਹੀਂ ਲੱਗਦਾ ਜਾਨਵਰ ਦਾ। ਲੈ ਵੀ ਮਿੱਤਰੋ ਚਵਾ ਪਸਮਾ ਦੀ ਓਕੇ ਦੀ ਰਿਪੋਰਟ ਆ ਜਮਾ, ਮੈਂ ਦੇਖ ਸਕਦੇ ਹੋ ਤੁਸੀਂ।
ਮੈਂ
ਲੈ ਵੀ ਮਿੱਤਰੋ ਆ ਗਈ ਹੈ ਕਰਮ ਵਾਲੀ, ਤੇ ਹੁਣ ਮੈਂ ਤੁਹਾਨੂੰ ਧਾਰਾਂ ਵਿਖਾਉਣਾ। ਸੋਨੂੰ ਬਾਈ ਥੱਲੇ ਹੀ ਮਾਰ ਦੇ ਦੋ ਦੋ, ਕੁਛ ਨਹੀਂ ਹੁੰਦਾ ਬਾਲਟੀ ਨਾਲ, ਕੋਈ ਚੱਕਰ ਠੀਕ ਹੈ, ਕੋਈ ਟੈਨਸ਼ਨ ਵਾਲਾ ਕੰਮ ਨਹੀਂ ਹੈ।
ਹਾਂਜੀ, ਕੋਈ ਭੈਣ ਚੋਲੇ, ਕੋਈ ਭਰਾ ਚੋਲੇ, ਮੈਂ ਨਾ ਕੋਈ ਬਾਈ ਜਿਵੇਂ ਮਰਜ਼ੀ ਕੋਈ ਚੋਲੇ।
ਨਹੀਂ ਠੀਕ ਹੈ ਬਾਈ,
ਵੇਖ
ਨਹੀਂ ਠੀਕ ਹੈ, ਦੂਜਿਆਂ ਦੇ ਵੀ ਮਾਰਦੇ ਸੋਨੂੰ ਬਾਈ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਨਹੀਂ ਠੀਕ ਆ, ਹਾਂ ਓਕੇ, ਮਤਲਬ ਕਿ ਪੋਲੀ ਆ, ਕੋਈ ਮਰਜ਼ੀ ਚੋਈ ਜਾਵੇ।
ਮੈਂ ਆਣਾ ਤੇਰੇ ਸਾਹਮਣੇ ਵੇਲਾ ਮੋਘਿਆਂ ਵਾਂਗੂ ਬਾਈ।
ਹਾਂ ਹੁਣ ਸੋਨੂੰ ਬਾਈ ਰੇਟ ਤੇ ਗੱਲ ਮੁੱਕਣੀ ਸੱਜਣਾ।
ਰੇਟ ਬਾਈ ਜੇ ਤਾਂ ਹੁੰਦਾ ਸਿੰਗ ਗੋਲ, ਫਿਰ ਤਾਂ ਮੈਂ ਹੈਗੀ ਸੀ ਲੱਖੋਂ ਬਾਹਰ।
ਹੂੰ ਹਾਂ
ਅੱਜ ਨੱਬੇ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ, ਤੇਰਾ ਮਾਨਤਾਨ ਜਿੰਨਾ ਕਰ ਲੇਗਾ।
ਮੇਰਾ ਮਾਣ ਤਣ ਕਿੰਨਾ ਦੱਸ, ਬੋਲ ਹਾਂ ਤੇ ਨਾ।
ਹਾਂ ਨਾ ਤਿੰਨ ਘੱਟ ਦੇ ਦਾਂਗੇ ਨੱਬੇ ਚੋਂ।
ਹਾਂ ਨੱਬੇ ਤੋਂ ਅੱਸੀ ਦੀ, ਅੱਸੀ ਦੀ
ਹਾਂ ਇਹ ਹਾਂ ਨਹੀਂ ਬਾਈ, ਇਹ ਇਹੋ ਜਿਹੀ ਕਿੰਨੇ ਮੈਂ ਦੇਣੀ, ਤੂੰ ਵੀ ਸਿਆਣਾ ਹੀ ਹੈ, ਰੋਜ਼ ਬਾਹਰ ਰਹਿਣਾ ਤੂੰ ਹੀ ਬਸ ਆਪੇ।
ਕਿੰਨੇ ਦੀ ਫਿਰ? ਹਾਂ ਨਾ, ਹਾਂ ਨਾ ਹੀ ਕਹਿ ਦੇ,
ਹਾਂ ਨਾ ਪਚਾਸੀ ਹਜ਼ਾਰ ਦੀ ਹੈ।
ਮੈਂ ਕੁਝ ਕਹਿਦਾ ਕਿ ਰਹਿਣ ਦਾ,
ਤੂੰ ਹੁਣ ਵੇਖ ਲੈ, ਤੇਰੇ ਕਹਿਣ ਤੋਂ ਬਗੈਰ ਹੀ ਫੁੱਲ ਛੋਟਾ ਕਰਤੀ ਹੈ ਯਾਰ।
ਚੱਲ ਮਾਣ ਤਣ ਕਰਦੀ ਆ ਇਹਨੂੰ। ਹਾਂ ਬਸ ਠੀਕ ਆ।
ਜ਼ਰੂਰ ਕਰਾਂਗੇ ਬਾਈ।
ਅੱਛਾ ਇਹਦੇ ਬਾਰੇ ਦੱਸੀ ਬਈ ਹੁਣ।
ਆ ਬਾਈ ਦੂਜੇ ਸੂਏ ਆ ਝੋਟੀ, ਤਾਜ ਸਿੰਗ ਤੜਾ ਗਈ ਏ, ਡੇਢ ਮਿੰਟ ਤੋਂ ਪਹਿਲਾਂ ਚੋਈ ਜਾਂਦੀ ਏ।
ਠੀਕ ਆ, ਸਿੰਘ ਤੜਾ ਗਈ ਹੈ ਨਾ ਪੋਪਲਾ। ਹੂੰ ਠੀਕ ਆ, ਇਹਨਾਂ ਚੋਣ ਚੰਗਾ।
ਮਾਇਆ ਨਾ ਚੋਣ ਉਹ ਜਿਹਾ ਡੇਢ ਲੱਖ ਵਾਲੀ ਨੂੰ ਜਿਹੜਾ ਇਹਨੂੰ ਲੱਗਾ।
ਠੀਕ, ਕਿੰਨੇ ਦਿਨ ਹੋ ਗਏ ਬ੍ਰਦਰ ਸੂਈ ਨੂੰ ਇਹਨੂੰ?
ਇਹਨੂੰ ਸੂਈ ਨੂੰ ਕੋਈ ਅੱਜ ਪੰਜਵਾਂ ਦੇਣੇ।
ਪੰਜਵਾਂ ਦਿਨ ਸੂਈ ਨੂੰ।
ਹਾਂ ਥੱਲੇ ਲੇਖਾ
ਵਿਊਜ਼ ਕਰੀ ਵੀਡੀਓ। ਅੱਛਾ ਸੋਨੂੰ ਬਈ ਇਹ ਕਿੰਨਾ ਸੂਆ ਕਿੰਨਵਾ ਵਾ ਇਹ?
ਦੂਜਾ ਸੂਆ ਸੂਈ ਏ, ਨੌ ਦਸ ਕਿਲੋ ਦੁੱਧ ਖੁੱਲਾ ਡੁੱਲਾ, ਭਾਵੇਂ ਕੋਈ ਚਾਰ ਟਾਈਮ ਚੋਲੇ, ਭਾਵੇਂ ਕੋਈ ਪੰਜ ਟਾਈਮ ਚੋਲੇ।
ਠੀਕ ਆ, ਠੀਕ ਆ, ਠੀਕ ਆ। ਇਹਨੂੰ ਵੀ ਪਾਸਾ ਹੈਗਾ ਉਹਦੇ ਵਾਂਗੂ ਹਨਾ।
ਹਾਂ ਬਾਈ ਧਾਰ ਕੋਈ ਨਾ ਵੱਧ ਘੱਟ ਹੋਵੇਗੀ ਬਾਈ, ਇੱਕ ਨੰਬਰ ਲੱਗੀ ਏ।
ਹਾਂ ਵੱਧ ਘੱਟ ਹੋਈ। ਚਵਾਈ ਕਿਵੇਂ ਲੱਗੀ ਆ? ਠੀਕ ਆ,
ਪਾਸਾ ਕਰਨ ਨੂੰ ਸਿੱਧਾ ਵੀ ਕਰ ਦਿੰਦੇ, ਪਰ ਨਹੀਂ ਬਾਈ ਰਿਜ਼ਕ ਦੀ ਖਾਣੀ ਹੈ
ਨਹੀਂ ਨਹੀਂ ਸਿਆਣੀ ਗੱਲ। ਦੁੱਧ ਤੇਰੇ ਹਿਸਾਬ ਨਾਲ ਕਿੰਨਾ ਦਾ? ਜੁਗਾੜ ਬਹੁਤ ਮੈਨੂੰ ਥੱਲੋਂ ਲੱਗਾ ਯਾਰ।
ਬਾਈ। ਆਪਾਂ ਬਾਹਲਾ ਨਹੀਂ ਕਹਿੰਦੇ, ਸਾਢੇ ਚੌਦਾਂ ਕਿਲੋ ਚੌਦਾਂ ਕਿਲੋ ਦੁੱਧ ਬਹੁਤ ਹੁੰਦਾ।
ਹਾਂ ਹਾਂ ਸਹੀ ਆ ਬਾਈ,
ਕਹਿਣ ਨੂੰ ਕਹੀਏ ਜੇ ਸੋਲਾਂ ਦੇ ਦੇ, ਪਰ ਸਾਢੇ ਚੌਦਾਂ ਕਿਲੋ ਮੈਂ ਦੁੱਧ ਦੇਵੇਗੀ। ਦੁੱਧ ਜਿਹੜਾ ਚੌਦਾਂ ਕਿਲੋ ਬਹੁਤ ਹੁੰਦਾ।
ਨਹੀਂ ਸਹੀ ਗੱਲ ਆ। ਅੱਛਾ ਸੋਨੂੰ ਵੀਰੇ ਇਹਦੇ ਮਗਰ ਵੀ ਕੱਟਾ ਕੇ ਕੱਟੀ ਆ ਗਈ ਬਾਈ?
ਇਹਦੇ ਮਗਰ ਕੱਟਾ ਹੀ, ਉਹਦੇ ਮਗਰ ਕੱਟੀ ਸੀ।
ਉਹਦੇ ਮਗਰ ਕੱਟੀ, ਇਹਦੇ ਮਗਰ ਕੱਟਾ ਹੈ।
ਹਾਂਜੀ ਹਾਂਜੀ।
ਚਵਾਈ ਸੋਨੂੰ ਵੀਰੇ ਕਿਵੇਂ ਲੱਗੀ?
ਮੈਂ ਵੀ ਡੇਢ ਮਿੰਟ ਤੋਂ ਪਹਿਲਾਂ ਚੋਈ ਜਾਂਦੀ ਆ, ਇਹੋ ਜਿਹੀ ਚਵਾਈ ਲੱਗੀ ਕੋਈ ਲੇਖਾ ਨਹੀਂ। ਭਾਵੇਂ ਕੋਈ ਢਾਈਆਂ ਸਾਲਾਂ ਜਵਾਕ ਚੋਲੇ ਇਹਨੂੰ, ਜਿਹੜੇ ਬੰਦੇ ਨੂੰ ਨਹੀਂ ਵੱਲ ਉਹ ਵੀ ਮੈਂ ਚੋਲੇਗਾ।
ਠੀਕ ਆ ਬਾਈ, ਠੀਕ ਆ ਵੀਰੇ। ਅੱਛਾ ਠੀਕ ਆ, ਇੰਨੀ ਚੰਗੀ ਆ ਹੈ।
ਮੈਂ ਬਾਈ ਪੋਲੀ ਫੁੱਲ ਏ।
ਸੋਨੂੰ ਵੀਰੇ ਕਿੰਨੇ ਦੀ ਬਈ? ਹਾਂ ਨਾ
ਆ ਇਹਦਾ ਮੁੱਲ ਕਰਾਉਣ ਨੂੰ ਭਾਵੇਂ ਪਚਾਨਵੇਂ ਕਰਾ ਲਾ, ਨੱਬੇ ਹਜ਼ਾਰ ਚੋਂ ਮਾਨਤਾਨ ਇਹਦਾ ਵੀ ਕਰ ਦਾਂਗੇ।
ਜੇ ਮੈਂ ਕਹਾਂ ਵੀ ਯਾਰ ਸੋਨੂੰ ਬਈ ਐ ਆ ਗੱਲ ਟਿਕਾਣੇ ਜੇ ਲਾ ਦਈਏ ਜੋੜਾ ਵਾ, ਐ ਕਹਦੇ ਵੀ ਹਾਂ ਨਾ,
ਬਸ ਤੂੰ ਹੀ ਆਪੇ ਹੀ ਕਰਦੇ, ਨਾ ਮੈਨੂੰ ਠੋਕਰ ਲੱਗੇ ਨਾ ਅਗਲੇ ਨੂੰ ਠੋਕਰ ਲੱਗੇ।
ਮੈਂ ਫਿਰ ਨਹੀਂ, ਤੂੰ ਆਪ ਹੀ ਇੱਕ ਵਾਰੀ ਤੂੰ ਦੱਸ ਦੇ ਫਿਰ ਮੈਂ ਕਰ ਦੂੰ।
ਆ ਵੀ ਪਚਾਸੀ ਹਜ਼ਾਰ ਦੀ ਦੇ ਦਾਂਗੇ ਯਾਰ।
ਮੰਨ ਲਾ ਕਹਿਣ ਤੋਂ ਭਾਵ ਬਣ ਗਿਆ ਅੱਸੀ ਤੇ ਅੱਸੀ ਇੱਕ ਸੱਠ ਤੇ ਦਸ ਉੱਪਰ ਦਾ ਇੱਕ ਸੱਤਰ ਦਾ ਜੋੜਾ, ਇੱਕ ਪਝੱਤਰ ਦਾ ਜੋੜਾ।
ਹਾਂ ਹਾਂ। ਉਹ ਨਹੀਂ ਭਰਾਵਾ ਮਾਰਨਾ ਹੀ, ਉਹ ਨਹੀਂ ਮੰਨਿਆ ਕਰ।
ਨਾ ਐ ਨਾ ਕਰ ਸੋਨੂੰ ਬਾਈ, ਕੁਛ ਨਹੀਂ ਦਾ, ਉਹ ਕੁਛ ਨਹੀਂ ਦਾ ਕਰ।
ਉਹ ਨਹੀਂ ਨਹੀਂ
ਇੱਕ ਇੱਕ ਪੈਣ ਹੋ ਗਿਆ ਨਾ, ਇੱਕ ਪੈਂਹਠ ਬਣਦਾ। ਆਪਾਂ ਤਾਂ ਵੱਧ ਪਹਿਲਾਂ ਹੀ ਕਹਿ ਤਾ ਤੈਨੂੰ ਭਰਾਵਾ ਮੈਂ ਦਸ ਹਜ਼ਾਰ।
ਨਹੀਂ ਨਹੀਂ,
ਚੱਲ ਹੁਣ ਤਾਂ ਆਪਾਂ ਕੱਢ ਦੇ ਬਾਹਰ ਨੂੰ ਸੋਨੀ ਬਈ, ਕੋਈ ਨਾ ਕਰ ਲਈ ਆਏਗਾ ਦਾ ਮਾਨਤਾ ਨਾ।
ਯਾਰ ਮਾਨ ਤਾਨ ਕਰਾਂਗੇ ਯਾਰ, ਤੇਰੇ ਸਾਹਮਣੇ ਹੀ ਹੈ, ਵੇਖ ਲਾ ਜਿੰਨਾ ਜਿੱਦਾਂ
ਹਾਂ, ਡੈਰੀ ਵਾਲੇ ਭਰਾਵਾਂ ਦੇ ਕੰਮ ਦੀਆਂ ਮਈਆਂ ਯਾਰ ਹਨਾ। ਹਾਂ ਬਾਬਾ, ਮੈਂ ਦਰਸ਼ਕ ਵੀਰੋ ਤੁਹਾਨੂੰ ਬੱਚਾ ਲਾ ਕੇ ਵੀ ਦਿਖਾਉਣਾ ਇੱਕ ਵਾਰੀ, ਆਪਾਂ ਤੋਰ ਕੇ ਵੇਖ ਲਈਏ।
ਯਾਰ। ਲੈ
ਮੈਂ ਵੇਖੋ ਕੱਢੀ ਸੋਨੂੰ ਵੀਰੇ ਬਾਹਰ ਨੂੰ ਇਹਨੂੰ ਜੇ ਥੱਲੋਂ ਬੜੀ ਚੰਗੀ ਆ।
ਮੈਂ ਆਣਾ ਥੱਲੇ ਇਹਦੇ ਕੋਈ,
ਮੈਂ ਬਈ ਗੱਲ ਸਹੀ ਹੈ ਕਿਉਂਕਿ ਬਾਹਰੋਂ ਨਹੀਂ ਦਿੰਦਾ ਕੋਈ ਕਿੱਲੇ ਨਹੀਂ ਖੜਨ ਦਿੰਦਾ ਸੋਨੂੰ ਵੀਰੇ, ਸਿਆਣੀ ਗੱਲ ਆ ਯਾਰ ਭਰਾ।
ਮੈਂ ਆਣਾ ਬਾਹਰੋਂ ਬਾਈ ਕੋਈ ਮਗਰ ਨਹੀਂ ਖੜਨ ਦਿੰਦਾ।
ਲਿਆ ਸੋਨੂੰ ਬਈ ਮੋੜ ਲਿਆ ਵੀਰੇ। ਨਹੀਂ ਠੀਕ ਹੈ, ਚਵਾਈ ਚੋਈ ਪੂਰੀ ਗੁੱਡ ਲੱਗੀ ਆ ਹਨਾ।
ਮੈਂ ਆਣਾ ਡੇਢ ਮਿੰਟ ਤੋਂ ਪਹਿਲਾਂ ਮੈਂ ਚੋਈ ਜਾਂਦੀ, ਏਡੀ ਮੈਂ ਚੰਗੀ।
ਹੂੰ ਥਣ ਬੜਾ ਚੰਗਾ ਯਾਰ।
ਸਿੰਘ ਦਾ ਪੋਪਲਾ ਹੀ ਮਾਰ ਗਿਆ।
ਮਾਰ ਗਿਆ ਨਹੀਂ ਤਾਂ ਲੱਖੋਂ ਬਾਹਰ ਸੋ ਪੋਪਲਾ ਲਵਾ ਕੇ ਕੀ ਕਰਨਾ ਯਾਰ ਆਪਾਂ, ਕੋਈ ਚੱਕਰ।
ਉਹ ਆਂਦੇ ਭਾਊ ਪੋਪਲਾ ਲੈ ਜਾ, ਮੈਂ ਨਹੀਂ, ਉਹ ਨਹੀਂ ਭਰਾਵਾ ਡਰ ਆਉਂਦਾ।
ਹਾਂ ਚੱਲ ਸੋਨੂੰ ਵੀਰੇ ਬੱਚਾ ਛੱਡੀ ਥੱਲੇ ਬਈ, ਲਾਈ ਮਾੜਾ ਆ।
ਛੱਡ
ਨਹੀਂ ਵੀ ਠੀਕ ਆ ਮਿੱਤਰੋ।
ਚਾਰੂ ਕੋਈ ਲੇਖਾ ਹੀ ਨਹੀਂ।
ਹੂੰ ਠੀਕ ਆ ਵੀਰੇ, ਓਕੇ। ਲੈ ਵੀ ਮਿੱਤਰੋ ਬੱਚਾ ਛੱਡਤਾ ਤੇ ਆਪਾਂ ਸੋਨੂੰ ਬਾਈ ਨੂੰ ਕਹਿਣਾ ਵੀ ਮਿੰਟ ਲਾ ਲੈਣੇ ਆ ਤੇ ਆਪਾਂ ਡੇਢ ਮਿੰਟ 'ਚ ਚੋਣੀ ਆ। ਮੈਂ ਬਾਈ ਦੀ ਗੱਲ ਵਾਂਗੂ ਕਰਦੇ ਆਪਾਂ ਸਿਰਾ ਆ ਜਾਓ ਤੁਸੀਂ ਕਹਿੰਦੇ ਵੇਖੀ ਚੱਲਿਓ, ਜੁੜੇ ਰਹੋ। ਤੇ ਮੈਂ ਵੀ ਗਵਾਹੀ ਭਰਦੀ ਆ ਸੋਨੂੰ ਬਾਈ ਹਨਾ।
ਮੈਂ ਆਣਾ ਜੁਗਾੜ ਕੋਈ ਲੱਗਾ ਥੱਲੇ, ਕੋਈ ਲੇਖਾ ਹੀ ਨਹੀਂ।
ਹੂੰ ਇਹ ਠੀਕ ਆ ਸੋਨੂੰ ਬਾਈ, ਓਕੇ ਆ ਜਮਾ ਵੀਰੇ।
ਵੇਖ ਲਾ ਆ ਵੀ ਗਈ।
ਆ ਵੀ ਗਈ ਹਨਾ, ਵੇ ਆ ਹੁੰਦੀ ਆ ਮੈਂ ਬਾਈ ਸਹੀ ਤਾਂ।
ਹੂੰ
ਦੇਖੋ ਕਿਰਾਂ ਦੀ ਸੱਜਣੋ
ਬਸ ਆ ਹੀ ਜਾਣਾ, ਬਸ ਆ ਹੀ ਜਾਣਾ।
ਆ ਹੁੰਦਾ ਬਾਈ, ਮੈਂ ਤਾਂ ਚੋ ਡਰ ਹੀ ਨਹੀਂ ਮੈਨੂੰ ਜਮਾ, ਕੋਈ ਮਰਜ਼ੀ ਚੋਈ ਜਾਵੇ ਨਾ ਚ।
ਮੈਂ ਨਾ ਭਾਵੇਂ ਬਾਈ ਸਾਰਾ ਪਿੰਡ ਬਾਈ,
ਇੱਕ ਸੋਨੂੰ ਬਾਈ ਮੈਂ ਤਾਂ ਹੋਰ ਚੱਕਰ ਆ, ਮੈਂ ਇਹਦੇ ਵਿੱਚ ਗੱਬਣ ਮੈਂ ਜੋ ਪਤਾ ਨਹੀਂ ਕੀ ਨਹੀਂ ਪੜਨਾ।
ਮੈਂ ਨਾ ਇਹਨਾਂ ਦਾ ਯਾਰ ਕੋਈ ਲੇਖਾ ਹੀ ਨਹੀਂ।
ਹਾਂ ਹੁਣ ਸ਼ਾਮ ਨੂੰ ਇਹਨਾਂ ਨੇ ਰੁਪਈਏ ਤੈਨੂੰ ਦੇ ਦੇਣੇ ਆ
ਮੈਂ ਨਾ ਬਾਈ ਸਵਾਦ ਆਉਂਦਾ ਚੋਣ ਚੋਣ ਦਾ ਸਵਾਦ ਆਉਂਦਾ।
ਹਾਂ। ਹਾਂ ਵੇਖੋ ਬਈ ਮਿੱਤਰੋ, ਇਹਨਾਂ ਨੇ ਸ਼ਾਮ ਨੂੰ ਰੁਪਈਏ ਆ ਜਿਹੜੇ ਉਹ ਤੈਅ ਕਰ ਦੇਣੇ ਆ ਬਾਲਟੀ ਦੇ ਵਿੱਚ। ਹੂੰ
ਵੇਖ
ਬਾਬ ਲਾ ਦੇ, ਮੈਂ ਦੋ ਮਿੰਟ ਚੋ ਲੈਂਦੇ, ਮੈਂ ਚਵਾਈ ਬਾਹਲੀ ਬੰਬ ਆ ਯਾਰ ਹਨਾ, ਬਹੁਤ ਚੰਗਾ ਚੋਣਾ।
ਠੀਕ ਹੈ,
ਸੋਨੂੰ ਵੀਰੇ ਬਾਅਦ ਚ ਚੋਲੀ ਬਾਈ, ਕੋਈ ਗੱਲ ਨਹੀਂ ਭਰਾ।
ਵੇਖ ਮੈਂ ਨਾ ਭਾਵੇਂ ਕੋਈ ਭੈਣ ਚ ਹੋਵੇ, ਕੋਈ ਭਰਾ ਚ ਹੋਵੇ, ਮੋਟੀ ਮੋਟੀ।
ਨਹੀਂ ਠੀਕ ਸੋਨੂੰ ਬਾਈ ਹੁਣ ਐ ਆ ਗੱਲ ਵੀ ਮੇਰੇ ਭਰਾਵਾਂ ਨੂੰ ਨਾ ਜੇ ਕੋਈ ਆਨਲਾਈਨ ਵੀ ਲਈ ਲਈ ਤੇ ਇੱਥੇ ਤਸੱਲੀ ਕਰਾ ਦੀ, ਬਾਅਦ ਚ ਘਰੋਂ ਬਾਹਰ ਗਈ ਤਾਂ।
ਮੈਂ ਮੈਂ ਨਾ ਬਾਈ ਸਰਬੇ ਵੀਰ ਇਹਨਾਂ ਦੋਵਾਂ ਦੀ ਇੰਨੀ ਤਸੱਲੀ ਹੈ, ਕੋਈ ਲੇਖਾ ਹੀ ਨਹੀਂਗਾ।
ਹਾਂ ਮੈਂ ਚੰਗੀ ਆ।
ਜੇ ਉਹੋ ਹੀ ਹੋਵੇ ਤੇ ਆਪਾਂ ਐਵੇਂ ਸਪਲਾਈਆਂ ਮਾਰੀ ਜਾਈਏ, ਕੀ ਫਾਇਦਾ।
ਹਾਂ ਸੋਨੂੰ ਗੱਲ ਉਨੀ ਚ ਹੀ ਫਾਇਦਾ ਜਿੰਨੀ ਕੋ ਨਿਬੜ ਜੇ ਹਨਾ। ਨੰਬਰ ਕਰੀ ਸਾਂਝਾ ਵੀਰੇ
ਅਠਾਸੀ ਸੱਤ ਬਾਈ ਅਠਾਰਾਂ ਤਿੰਨ ਉੱਨੀ, ਅਠਾਸੀ ਸੱਤ ਬਾਈ ਅਠਾਰਾਂ ਤਿੰਨ ਉੱਨੀ।
ਇੱਕ ਵਾਰੀ ਹੋਰ ਆਉਣ ਦੇ, ਠੀਕ ਹੈ। ਤਾਂ ਅਗਲੀ ਵਾਰ ਨੂੰ ਨਾ ਬੋਰਡ ਫਲੈਕਸ ਬਣਾ ਕੇ ਲਾ ਦੀ ਮੇਰਾ ਬਾਈ ਬਣ ਕੇ ਕੰਧ ਦੇ ਉੱਤੇ, ਠੀਕ ਆ।
ਉਹ ਤੂੰ ਬੇਚਿੰਤ ਹੋ ਜਾ, ਹੌਲੀ ਹੌਲੀ ਕਰਾਂਦੇ ਜਿਵੇਂ ਜਿਵੇਂ।
ਹਾਂ ਹਾਂ ਬਸ ਠੀਕ ਹੈ, ਧੰਨਵਾਦ ਮਿੱਤਰੋ, ਜਿਉਂਦੇ ਰਹੋ, ਸ਼ੁਕਰੀਆ।